ਲਓ ਜੀ ਮਿੱਤਰੋ, ਟਰੈਕਟਰ ਕਰੋ ਚੈੱਕ, ਨਿਊ Holland 3602 ਹੈ ਜੀ, 50 ਹਾਰਸ ਪਾਵਰ ਟਰੈਕਟਰ ਹੈ। ਲਓ ਜੀ ਮਿੱਤਰੋ, ਘਰੇ ਆ ਗਏ ਆਪਾਂ। ਤੇ ਬਾਕੀ ਦੇ ਰੇਟ ਦੀ ਗੱਲ ਕਰੀਏ ਵੀਰੇ, 4 ਲੱਖ। ਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਆਪਣੀ ਬਾਈ ਹੈਗੀ ਆ ਨਿਊ Holland tractor ਤੇ। Holland ਲਿਆਂਦਾ ਆਪਾਂ ਨੇ 3602 ਤੇ ਉਹਦੇ ਉੱਪਰ ਸਾਰੀ ਡਿਟੇਲ ਪਾਈ ਹੋਈ ਹੈ। ਤੇ ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜਰੂਰ ਦੇਖਿਓ, ਤੁਹਾਨੂੰ ਸਾਰਾ ਕੁਝ ਵਿੱਚ ਦੱਸਿਆ ਵਾ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂ। ਠੀਕ ਹੈ ਵੀਰੇ, ਧੰਨਵਾਦ। ਲਓ ਜੀ ਮਿੱਤਰੋ, ਟਰੈਕਟਰ ਲਿਆ ਚੱਕ ਆਪਾਂ ਨੇ, ਚੱਲਦੇ ਆ ਹੁਣ। ਟਰੈਕਟਰ ਦੀ ਆਵਾਜ਼ ਉਹ ਤੁਹਾਨੂੰ ਪਤਾ ਲੱਗ ਜਾਂਦੀ ਹੋਣੀ, ਸੁਣਦੀ ਹੋਣੀ ਆ। ਤੇ ਆ ਆਪਣਾ ਚੰਡੀਗੜ੍ਹ ਰੂਪਨਗਰ ਦਾ ਸੜਕ ਹੈ, ਇੱਧਰ ਨੂੰ ਚੰਡੀਗੜ੍ਹ ਨੂੰ, ਇੱਧਰ ਨੂੰ ਰੋਪੜ ਨੂੰ। ਆਪਾਂ ਜਾਵਾਂਗੇ ਰੋਪੜ। ਲਓ ਜੀ ਮਿੱਤਰੋ, ਪਿੰਡ ਪਹੁੰਚ ਚੱਲੇ ਆਪਾਂ। ਪਿੰਡ ਵਾਲੀ ਸੜਕ ਨੂੰ ਪੈ ਗਏ। ਉਹ ਸਾਹਮਣੇ ਬੱਬੂ ਬਾਈ ਟਰੈਕਟਰ ਚਲਾਉਂਦਾ ਬਾਈ। CRDI। ਲਓ ਜੀ ਮਿੱਤਰੋ, ਘਰੇ ਆ ਗਏ ਆਪਾਂ। ਠੀਕ ਆ, ਟਰੈਕਟਰ ਲਾਈਏ ਅੰਦਰ। ਲਓ ਜੀ ਮਿੱਤਰੋ, ਟਰੈਕਟਰ ਕਰੋ ਚੈੱਕ, ਨਿਊ Holland 3602 ਹੈ ਜੀ, 50 ਹਾਰਸ ਪਾਵਰ ਟਰੈਕਟਰ ਹੈ ਤੇ 2018 ਮਾਡਲ ਟਰੈਕਟਰ ਹੈ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਸਾਰਾ ਰੰਗ ਪੇਂਟ, ਰਿਮ, ਇੰਜਣ ਦਾ, ਬਾਡੀ ਦਾ ਰੰਗ A to Z original ਨਾਲ ਦਾ। ਟਾਇਰ ਵੀ ਚਾਰੇ ਨਾਲ ਦੇ ਟਰੈਕਟਰ ਦੇ ਬਾਈ, ਠੀਕ ਹੈ, ਮਗਰਲੇ ਵੀ ਮੂਹਰਲੇ ਵੀ। ਟਰੈਕਟਰ ਚੱਲਿਆ ਵਾ, ਹਜੂ ਕਿੰਨੇ ਘੰਟੇ ਚੱਲਿਆ ਵਾ ਦੇਖੀ?
ਬਾਈ, 1517 ਘੰਟੇ ਚੱਲਿਆ ਵਾ ਸਾਰਾ।
1517 ਘੰਟੇ ਆਪਣੇ ਕੋਲ ਚੱਲਿਆ ਇਸ ਟਾਈਮ। ਤੇ ਟਰੈਕਟਰ ਦੇ ਮੂਹਰਲੇ ਟਾਇਰ ਤੁਹਾਨੂੰ ਹੋਊਗਾ ਵੀ ਜ਼ਿਆਦਾ ਘਸ ਗਏ। ਇਹ ਬਾਈ ਬਾਈਆਂ ਨੇ ਵੇਟ ਰੱਖੇ ਵੇ ਤੇ ਮੂਹਰੇ, ਉਹ ਉਹਨਾਂ ਨੇ ਉਤਾਰ ਲਏ ਆਪਣੇ। ਉਹ ਕਹਿੰਦੇ ਅਸੀਂ ਦੂਜੇ ਟਰੈਕਟਰ ਨੂੰ ਲਾਉਣੇ ਆ, ਵੀ ਸਾਨੂੰ ਦੇ ਦਿਓ। ਆਪਾਂ ਨੇ ਫਿਰ ਕੁਛ ਨਹੀਂ ਕਿਹਾ ਵੀ ਰੱਖ ਲਓ, ਕੋਈ ਚੱਕਰ ਨਹੀਂ ਆਪਾਂ ਨੂੰ। ਤਾਂ ਕਰਕੇ ਮੂਹਰਲੇ ਥੋੜ੍ਹੇ ਜ਼ਿਆਦਾ ਉੜ ਗਏ ਤੇ ਪਿਛਲੇ ਬਈ ਨਾਲ ਦੇ ਚਾਰੇ ਨਾਲ ਦੇ ਵੈਸੇ, ਮੂਹਰਲੇ ਦੀ ਘਸਾਈ ਤਾਂ ਜ਼ਿਆਦਾ ਹੋ ਗਈ। ਤੇ ਬਾਕੀ ਤੁਹਾਨੂੰ ਦੱਸ ਦਈਏ, ਇਨਲਾਈਨ ਪੰਪ ਆਉਂਦਾ ਇਹ 'ਚ, ਆ ਇਨਲਾਈਨ ਪੰਪ ਹੈ ਤੇ ਬਿਨਾਂ ਟਰਬੋ ਤੇ ਹੈ, ਠੀਕ ਹੈ ਜੀ। ਤੇ ਟਰੈਕਟਰ ਤੁਹਾਨੂੰ ਪਤਾ ਹੀ ਹੈ, ਬਾਕੀ Holland ਬਾਰੇ ਬਹੁਤ ਦੱਸਣ ਦੀ ਲੋੜ ਹੈ ਨਹੀਂ, ਠੀਕ ਹੈ ਜੀ। ਬਾਕੀ ਇਹਦੇ 'ਪਾ ਵੀ ਚਾਰਟ ਲਿਖਿਆ ਵਾ, ਦੇਖੋ, ਪ੍ਰੈਸ਼ਰ ਵਾਲਾ ਹਵਾ ਦਾ, ਤੇ ਇੰਡਕਸ਼ਨ ਵਾਲਾ ਸਿਸਟਮ ਹੈ ਸਾਰਾ ਹੀ। ਤੇ ਬਾਈਆਂ ਨੇ ਇਹਦੇ ਵਿੱਚ ਬਾਲ ਲਵਾਏ ਵੇ ਦੂਜੇ, ਇਹ ਗੈਸ ਕੱਢਣੇ ਨੂੰ। ਜਿੱਕਣਾ ਆਪਾਂ ਕਹਿੰਦੇ ਹੁੰਦੇ ਨਾ ਵੀ ਸੀਲ ਲੀਕ ਕਰ ਗਈ, ਸੀਲ ਲੀਕ ਕਰ ਗਈ, ਉਹ ਸੀਲ ਤਾਂ ਹੀ ਲੀਕ ਕਰਦੀ ਜਦ ਇੰਡਕਸ਼ਨਾਂ ਚੱਲਦੀਆਂ ਪਿੱਛੇ, ਤੇਲ ਘੁੰਮਦਾ ਏ, ਗਰਮ ਹੁੰਦਾ, ਭਾਫ ਬਣਦੀ ਹੈ। ਜੇ ਉਹ ਭਾਫ ਕਿਧਰੋਂ ਨਾ ਨਿਕਲੇ ਤਾਂ ਫਿਰ ਉਹ ਸੀਲ ਵਾਂਗ ਨਿਕਲ ਜਾਂਦੀ। ਇਹ ਚੀਜ਼ ਬਾਈ ਨੇ ਤਾਂ ਲਾਈ ਹੈ। ਹੁਣ ਭਾਫ ਕੱਢਣੀ ਹੋਵੇ, ਇਹਨੂੰ ਵਿੱਚੋਂ ਦੱਬੋ, ਸਾਰੀ ਗੈਸ ਬਾਹਰ, ਫਿਰ ਸੀਲ ਦੀ ਪ੍ਰੋਬਲਮ ਆਉਂਦੀ ਓ ਨਹੀਂ ਹੈਗੀ ਸੌਖੀ ਸੌਖੀ ਜੀ। ਉਧਰ ਵੀ ਲਾਈ ਵੀ ਹੈ, ਆਹ ਦੇਖੋ। ਠੀਕ ਹੈ ਜੀ, ਇਹ ਨਾਲ ਗੈਸ ਨਿਕਲ ਜਾਂਦੀ। ਤੇ ਡਿਸਟ੍ਰੀਬਿਊਟਰ ਟਰੈਕਟਰ ਲੱਗਿਆ ਵਾ ਇਹ।
ਜੈਕ ਇਹਨੂੰ ਆਉਂਦਾ ਨਹੀਂ ਹੈਗਾ, ਜਿਹੜਾ ਸਪੈਸ਼ਲ ਐਡੀਸ਼ਨ ਦੇ ਉਰੇ ਹੁੰਦਾ, ਉਹ ਨਹੀਂ ਆਉਂਦਾ ਬਾਈ। ਡੰਡਾ, ਫੱਟੀ, ਹੁੱਕ ਸਾਰੀ ਨਾਲ ਦੀ ਆ। ਤੇ ਇਹਦੀ PTO ਦੀ ਜਿਹੜੇ ਉਰੇ ਬੈਰਿੰਗ ਹੁੰਦੀ ਸੀਲ, ਉਹਦੀ ਗਰੀਸ ਕਰਨੇ ਨੂੰ ਪੁਆਇੰਟ ਦਿਆ ਵਾ ਉਰੇ। ਬਾਕੀ ਟਰੈਕਟਰ ਤਾਂ ਮੈਂ ਦੇਖਿਆ ਨਹੀਂ, ਬਾਕੀਆਂ ਦਾ ਨਹੀਂ ਆਉਂਦਾ ਹਜੂ ਹੈ ਨਾ ਇਹ ਗਰੀਸ ਕਰਨ ਵਾਲਾ ਪੁਆਇੰਟ?
ਆਏਗਾ।
ਆਪਣੇ ਸਵਰਾਜ ਤਾਂ ਹੈ ਨਹੀਂ।
ਸਵਰਾਜ ਨੂੰ ਨਹੀਂ, ਇਹਨੂੰ ਇਹਨਾਂ ਨੂੰ ਆਉਂਦਾ।
ਇਹਨੂੰ ਹੀ ਆਉਂਦਾ ਹੈ ਨਾ।
ਹਾਂ।
ਆ ਵੀ ਪੁਆਇੰਟ ਦਿਆ ਵਾ ਗਰੀਸ ਕਰਨੇ ਨੂੰ ਬਾਈ ਇੱਥੇ।
36 30।
ਤੇ ਬਾਕੀ ਟਰੈਕਟਰ ਤੁਹਾਡੇ ਸਾਹਮਣੇ ਆ, ਸਾਰਾ ਜੈਨੂਅਨ ਓਰੀਜਨਲ ਹੈ, ਫਸਟ ਪਾਰਟੀ ਦਾ ਟਰੈਕਟਰ ਹੈ ਵੀਰੇ। ਮਾੜਾ ਜਿਹਾ ਹਜੂ ਚਲਾ ਕੇ ਦਿਖਾ ਦੇ ਟਰੈਕਟਰ ਇੱਕ ਵਾਰੀ।
ਟਰੈਕਟਰ।
ਆਹ ਸਟਾਰਟਿੰਗ ਹੈ ਬਾਈ, ਹਾਈ ਸਪੀਡ ਟਰੈਕਟਰ ਹੈ, ਮਗਰਾੜ ਤੇ ਲਿਖਿਆ ਹੋਇਆ ਬਾਈ ਹਾਈ ਸਪੀਡ। ਬਾਕੀ ਤੁਸੀਂ ਚਲਾਈ ਦੇਖੋ ਇਹਨੇ। PB 23 Fatehgarh Sahib ਦਾ ਨੰਬਰ ਹੈ ਜੀ। ਬੈਕ ਕਰਕੇ ਲਾ ਦੇ ਹਜੂ। Holland ਦੀ ਮੈਂ ਇੱਕ ਚੀਜ਼ ਹੋਰ ਦੇਖੀ, ਨੋਟ ਕਰੀ, ਇਹਦੀ ਕਟਾਈ ਬਹੁਤ ਜ਼ਿਆਦਾ ਹੁੰਦੀ ਹੈ, ਯਾਨੀ ਕਿ ਮਾੜਾ ਜਿਹਾ ਸਟੀਅਰਿੰਗ ਹਿਲਾਏ ਤੇ ਟਰੈਕਟਰ ਮੁੜ ਜਾਂਦਾ, ਬਹੁਤਾ ਜ਼ਿਆਦਾ ਘੁਮਾਉਣਾ ਨਹੀਂ ਪੈਂਦਾ, ਤਿੱਖੀ ਹੈ ਕਟਾਈ, ਯਾਨੀ ਕਿ ਡਾਇਮੀਟਰ ਦੀ ਮਤਲਬ ਵੀ ਐਕਟਿਵ ਛੇਤੀ ਕਰਦਾ ਇਹ। ਬਸ ਠੀਕ ਹੈ। ਠੀਕ ਹੈ ਬਾਈ, ਆਹ ਤਾਂ ਟਰੈਕਟਰ ਜਿਹਨੇ ਦੇਖਣਾ ਵੀਰੇ।
ਨਾ ਵਧੀਆ, ਓਕੇ ਰੇਟ।
ਹਾਂ ਹਜੂ ਆ, ਮੈਂ ਕਹਿੰਦਾ ਹਾਈ ਸਪੀਡ ਲਿਖਿਆ ਵਾ ਤੇ ਹਾਈ ਸਪੀਡ 'ਚ ਆਉਂਦਾ ਟਰੈਕਟਰ ਇਹ, ਹਾਈ ਵਾਲਾ ਇਹ।
ਹਾਂ, ਹਾਈ ਟੌਪ।
ਤੇ ਬਾਕੀ ਬਾਈ ਅੱਜ ਹੁਣ ਘਰਾਂ ਆ ਗਿਆ ਟਰੈਕਟਰ, ਕੱਲ੍ਹ ਨੂੰ ਲੰਘ ਜਾਣਾ ਇਹਨੇ ਰੋਪੜ। ਰੋਪੜ ਜਾ ਕੇ ਆਪਾਂ ਟਰੈਕਟਰ ਖੜਾ ਲੈਣਾ, ਜਿਹਨੇ ਲੈਣਾ ਵੀਰ ਆ ਕੇ ਚੈੱਕ ਕਰਕੇ ਲੈ ਕੇ ਜਾ ਸਕਦਾ ਏ। ਤੇ ਬਾਕੀ ਹਜੂ ਤੁਹਾਨੂੰ ਟਰੈਕਟਰ ਕਿਵੇਂ ਰਿਹਾ, ਚਲਾਈ ਚਲੂਈ?
ਨਾ ਵਧੀਆ ਟਰੈਕਟਰ ਬਾਈ, ਖੁਸ਼ਕਾ ਸਾਰੀ ਟਰੈਕਟਰ।
ਠੀਕ ਹੈ, ਸੀਲ ਬੰਦ ਹੈ, ਖੇਤੀਬਾੜੀ ਦਾ ਟਰੈਕਟਰ ਹੈ ਬਾਈ, ਕਿਰਾਏ ਭਾੜੇ ਵਾਲਾ ਹੈ ਨਹੀਂ।
ਹਾਂ, ਸਿੱਕਾ ਬੰਦ ਹੈ। ਹਾਂ।
ਜੇ ਕਿਰਾਏ ਭਾੜੇ ਵਾਲਾ ਹੁੰਦਾ ਵੀਰੇ, ਹੁਣ ਨੂੰ ਦੂਈ ਤੀਹ ਜੋੜੀ ਇਹਦੀ ਟਾਇਰਾਂ ਦੀ ਪੈ ਜਾਣੀ ਤੀ। ਠੀਕ ਹੈ। ਤੇ ਬਾਕੀ ਉੱਦਾਂ ਪਤਾ ਹੀ ਫਤਿਹਗੜ੍ਹ ਸਾਹਿਬ ਏਰੀਆ ਖੇਤੀਬਾੜੀ ਵਾਲਾ ਹੀ ਹੈ,
ਉੱਦਾਂ ਸਾਨੂੰ ਆ ਕੇ ਦਿਖ ਵੀ ਜਾਣਾ ਵੀ ਹਾਂ ਵਾਕਈ ਵੀ ਹੈ ਚੀਜ਼।
ਗੱਲਬਾਤ ਹੈ। ਹਾਂ, ਬਾਕੀ ਗੱਲ ਤਾਂ ਹਜੂ ਦੇਖ ਕੇ ਬਣਦੀ ਹੈ।
ਹਾਂ, ਦੇਖ ਕੇ ਬਣ ਜਾ ਯਾਰ ਬਾਈ।
ਹਾਂ, ਵੀਡੀਓ ਮਾ ਤਾਂ ਆਪਾਂ ਤੁਹਾਨੂੰ ਦੱਸ ਸਕਦੇ ਹਾਂ ਵੀ ਹਾਲਤ ਕਿਹੋ ਜਿਹੀ ਹੈ ਬੋਲ ਕੇ ਉਹ ਵੀ, ਬਾਕੀ ਤੁਸੀਂ ਆਪ ਆ ਕੇ ਦੇਖ ਕੇ ਆਪਣਾ ਚੈੱਕ ਕਰ ਸਕਦੇ ਆ। ਤੇ ਬਾਕੀ ਇਹਦੇ ਰੇਟ ਦੀ ਗੱਲ ਕਰੀਏ ਵੀਰੇ, 4,95,000 ਰੁਪਏ ਮੰਗਦੇ ਆਪਾਂ, ਬਾਕੀ ਮੌਕੇ ਤੇ ਘੱਟ ਵੱਧ ਹੋ ਜੂ। ਠੀਕ ਹੈ ਜੀ, 2018 ਮਾਡਲ ਨਿਊ Holland 3602। ਠੀਕ ਹੈ ਵੀਰੇ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ, ਸਤਿ ਸ੍ਰੀ ਅਕਾਲ। ਤੇ ਬਾਕੀ ਜਿਹਨੇ ਟਰੈਕਟਰ ਵਿੱਚ ਕਟਾਉਣਾ ਉਹ ਵੀ ਕੱਟ ਲਾਂਗੇ, ਕਿਸੇ ਨੇ ਸਿੱਧਾ ਵੇਚਣਾ ਸਿੱਧਾ ਵੀ ਲੈ ਲਾਂਗੇ ਵੀਰੇ। ਠੀਕ ਹੈ ਜੀ, ਬਾਕੀ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ ਜੀ।